ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਟੋਮੇਟਿਡ ਡਰਾਈਵਿੰਗ ਟੈਸਟ ਸੈਂਟਰ ਨਜ਼ਦੀਕ ਬੱਸ ਸਟੈਂਡ ਦਾ ਅਚਾਨਕ ਮੁਆਇਨਾ ਕਰਨ ਮਗਰੋਂ ਜਲੰਧਰ ਬੱਸ ਸਟੈਂਡ ਫਲਾਈਓਵਰ ਹੇਠਾਂ ਪਹੁੰਚੇ, ਜਿੱਥੇ ਉਹਨਾਂ ਨਾਕਾਬੰਦੀ ਕਰਕੇ ਪ੍ਰਾਈਵੇਟ ਬੱਸਾਂ ਦੀ ਜਾਂਚ ਕੀਤੀ। ਇਸ ਦੌਰਾਨ ਟਰਾਂਸਪੋਰਟ ਮੰਤਰੀ ਨਾਲ ਆਰਟੀਓ ਬਲਬੀਰ ਰਾਜ ਸਿੰਘ ਅਤੇ ਏਆਰਟੀਓ ਵਿਸ਼ਾਲ ਗੋਇਲ ਨੇ ਬੱਸਾਂ ਦੇ permit, tax, RC, driving licence ਸਮੇਤ ਹੋਰ ਦਸਤਾਵੇਜ਼ਾਂ ਦੀ ਜਾਂਚ ਕੀਤੀ। ਇਸ ਦੌਰਾਨ ਲਾਲਜੀਤ ਭੁੱਲਰ ਉਸ ਸਮੇਂ ਭੜਕ ਗਏ, ਜਦੋਂ ਉਹਨਾਂ ਵੱਲੋਂ ਲਾਏ ਨਾਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੀ ਕੰਪਨੀ ਦੀ ਬੱਸ ਬਿਨਾਂ ਕਿਸੇ ਜਾਂਚ ਤੋਂ ਨਿਕਲ ਗਈ। ਜਦੋਂ ਟਰਾਂਸਪੋਰਟ ਮੰਤਰੀ ਦਾ ਧਿਆਨ ਸੁਖਬੀਰ ਬਾਦਲ ਦੀ ਆਰਬਿਟ ਬੱਸ ਵੱਲ ਦਿਵਾਇਆ ਗਿਆ, ਤਾਂ ਉਹਨਾਂ ਆਪਣੇ ਗਨਮੈਨਾਂ ਤੇ ਭੜਕਦੇ ਹੋਏ ਬੱਸ ਨੂੰ ਰੋਕਣ ਲਈ ਕਿਹਾ, ਪਰ ਉਦੋਂ ਤੱਕ ਡਰਾਈਵਰ ਬੱਸ ਨੂੰ ਭਜਾ ਕੇ ਉੱਥੋਂ ਨਿਕਲ ਚੁੱਕਾ ਸੀ। ਭੁੱਲਰ ਦੇ ਗੁੱਸੇ ਨੂੰ ਦੇਖਦੇ ਹੋਏ ਗਨਮੈਨਾਂ ਨੇ ਤੁਰੰਤ ਆਪਣੀ ਗੱਡੀ ਨਾਲ ਬੱਸ ਦਾ ਪਿੱਛਾ ਕੀਤਾ ਅਤੇ ਬੱਸ ਨੂੰ ਘੇਰ ਕੇ ਡਰਾਈਵਰ ਤੇ ਕਲੀਨਰ ਨੂੰ ਫੜ ਕੇ ਟਰਾਂਸਪੋਰਟ ਮੰਤਰੀ ਸਾਹਮਣੇ ਪੇਸ਼ ਕੀਤਾ। ਲਾਲਜੀਤ ਭੁੱਲਰ ਵੱਲੋਂ ਬੱਸ ਦੇ ਦਸਤਾਵੇਜ਼ਾਂ ਦੀ ਜਾਂਚ ਕਰਨ ਤੇ ਬੱਸ ਦੇ ਟੈਕਸ ਫਰਵਰੀ 2025 ਤੱਕ ਭੁਗਤੇ ਹੋਏ ਨਿਕਲੇ। ਡਰਾਈਵਰ ਤੋਂ ਬੱਸ ਦੀ ਆਰਸੀ ਮੰਗਣ ਤੇ ਉਸਨੇ ਦੱਸਿਆ ਕਿ ਬੱਸ ਦਾ ਐਕਸੀਡੈਂਟ ਹੋਣ ਕਾਰਨ ਆਰਸੀ ਕੋਰਟ ਕੇਸ ਵਿੱਚ ਜਮ੍ਹਾਂ ਹੈ, ਜਿਸ ਤੇ ਭੁੱਲਰ ਨੇ ਆਰਟੀਓ ਨੂੰ ਆਰਬਿਟ ਬੱਸ ਦਾ ਟੈਕਸ ਅਤੇ ਆਰਸੀ ਦਾ ਚਲਾਨ ਕਰਨ ਲਈ ਕਿਹਾ। ਟਰਾਂਸਪੋਰਟ ਮੰਤਰੀ ਦੇ ਨਾਕੇ ਦੌਰਾਨ 16 ਬੱਸਾਂ ਦੀ ਜਾਂਚ ਕੀਤੀ ਗਈ, ਜਿਨ੍ਹਾਂ ਵਿੱਚ ਟੈਕਸ ਅਤੇ ਆਰਸੀ ਨਾ ਹੋਣ ਕਾਰਨ ਤਿੰਨ ਬੱਸਾਂ ਦੇ ਚਲਾਨ ਕਰਦੇ ਹੋਏ ਦੋ ਬੱਸਾਂ ਨੂੰ ਇੰਪਾਊਂਡ ਕੀਤਾ ਗਿਆ।